ਅਮਲੋਹ ਤੋਂ ਖੰਨੇ ਜਾ ਰਿਹਾ ਸੀਗਾ ਜੀ ਮੈਂ, ਤੇ ਕਿਸੇ ਨੇ ਆਹ ਹਰਕਤ ਦੇਖੋ ਕੀ ਕੀਤੀ ਹੈ। ਆਹ ਉਹ ਅੱਗ ਲਾਈ ਹੋਈ ਹੈ, ਆਹ ਅੱਗ ਲਾਈ ਹੋਈ ਹੈ ਤੇ ਆਹ ਲਾਈ ਹੋਈ ਹੈ। ਹੁਣ ਬਾਲਟੀਆਂ ਨਾਲ ਉਰੇ ਬੁਝਾ ਰਹੇ ਆ, ਫਾਇਰ ਬ੍ਰਿਗੇਡ ਨੂੰ ਬੁਲਾਇਆ ਹੈ। ਜਿੰਨੀ ਕੋਸ਼ਿਸ਼ ਹੁੰਦੀ ਆ ਆਪ ਬਾਲਟੀਆਂ ਮਾਰ ਕੇ ਬੁਝਾ ਰਹੇ ਹਾਂ ਹੁਣ ਫਿਲਹਾਲ।
ਆਪਣੇ ਵੱਲ ਨੂੰ ਨਹੀਂ ਆਉਂਦੀ, ਕੋਈ ਨਹੀਂ।
ਬਸ ਬਸ, ਇੱਧਰ ਹੀ ਰਹਿਣ ਦੇ।
ਸਰ ਗਿਆ। ਪੈਪ ਹੋਰ ਹੈਗਾ, ਹੋਰ ਲਾ ਲਾ।
ਬਸ ਆ ਰਹੀ ਹੈ ਬ੍ਰਿਗੇਡ ਵੀ, ਉਹ ਵਾਲੀ ਉਧਰ ਨਾਲੇ ਬੁਝੂਗੀ, ਉਹ ਤਾਂ ਬਹੁਤ ਫੈਲੀ ਹੋਈ ਆ। ਆਹ ਲਾਈ ਹੋਈ ਹੈ ਜੀ, ਬਾਈ ਹੋਣੀ ਬਾਲਟੀਆਂ ਪਾ ਰਹੇ ਨੇ। ਇੱਕ ਉਹ ਅੱਗੇ ਆ, ਤੁਹਾਨੂੰ ਉਹ ਵੀ ਦਿਖਾਨਾ ਮੈਂ ਜਾ ਕੇ ਅੱਗੇ ਵਾਲੀ। ਤੇ ਕਿੱਡਾ ਬੁਰਾ ਹਾਲ ਆ, ਕਹਿੰਦੇ ਕੋਈ ਸ਼ਰਾਬੀ ਆ ਉਰੇ ਪਿੰਡ ਦਾ, ਉਹਨੇ ਅੱਗ ਲਾਤੀ ਹੈ। ਤੇ ਬੁਰਾ ਹਾਲ ਆ ਲੋਕਾਂ ਦਾ। ਇਹ ਤਾਂ ਚਲੋ ਉਹ ਬੁਝਾ ਰਹੇ ਨੇ ਪਾਣੀ ਦੇ ਨਾਲ, ਤੇ ਆਹ ਵਾਲੀ ਅੱਗ ਜ਼ਿਆਦਾ ਫੈਲੀ ਹੋਈ ਹੈ ਹਲੇ। ਦਿਖਾਨਾ ਤੁਹਾਨੂੰ ਮੈਂ। ਨਾਲ ਕਣਕ ਬੀਜੀ ਹੋਈ ਹੈ ਤੇ ਆਹ ਪੇੜ ਨੇ, ਪੇੜ ਵੀ ਸੁੱਕਿਆ, ਉੱਪਰ ਤਾਰਾਂ ਜਾ ਰਹੀਆਂ ਨੇ। ਸ਼ਾਰਟ ਸਰਕਟ ਹੋਊ ਤੇ ਅਗਲੇ ਦੀ ਕਣਕ ਬੀਜੀ ਨੂੰ ਵੀ ਅੱਗ ਲੱਗੂ ਵਿਚਾਰੇ ਦੇ ਨੂੰ, ਸਾਰੀ ਮਿਹਨਤ ਦੇ ਨੂੰ, ਜੱਟ ਜ਼ਿਮੀਂਦਾਰ ਨੂੰ। ਤੇ ਕਿੰਨੇ ਲੋਕ ਬੇਅਕਲ ਹੋਏ ਹੋਏ ਨੇ। ਆਹ ਦੇਖੋ ਅੱਗ। ਕਿੰਨੀ ਫੈਲੀ ਹੋਈ ਆ ਅੱਗ, ਦੇਖੋ ਜੀ। ਤੇ ਜੇ ਮਾੜੀ ਜਿਹੀ ਹੋਰ ਅੱਗੇ ਅੰਦਰ ਤੱਕ ਚੱਲ ਜਵੇ ਤੇ ਇਹ ਕਿਵੇਂ ਬੁੱਝੂਗੀ ਪਾਣੀ ਦੇ ਨਾਲ? ਫੇਰ ਉੱਠ ਖੜਨੀ ਹੈ। ਆਹ ਦੇਖੋ। ਤੇ ਔਰ ਆ ਜਾਨਵਰ ਖੜੇ ਨੇ ਅੱਗੇ, ਆ ਸਾਂਢ ਖੜਾ ਆ। ਜੇ ਗੇੜਾ ਕੁਦਰਤੀ ਉਰੇ ਕੋਈ ਬੈਠਾ ਹੋਵੇ ਅੰਦਰ ਤੇ ਉਰੇ ਕੋਈ ਕੀੜਾ ਮਕੌੜੇ, ਜਾਨ ਤਾਂ ਜਾਨ ਆ ਨਾ ਸਭ ਦੀ। ਤੇ ਸਭ ਤੋਂ ਵੱਡੀ ਗੱਲ, ਉੱਥੇ ਜ਼ਿਮੀਂਦਾਰਾਂ ਨੇ ਆਪਣੀ ਕਣਕ ਬੀਜੀ ਹੋਈ ਆ, ਪੇੜ, ਕੁਦਰਤ ਦਾ ਨਾਸ਼, ਪੋਲੂਸ਼ਨ, ਪਲਾਸਟਿਕ ਨੂੰ ਅੱਗ ਲੱਗੀ ਹੈ। ਦੇਖ ਲਓ, ਹੁਣ ਆ ਰਹੀ ਹੈ ਫਾਇਰ ਬ੍ਰਿਗੇਡ ਤੇ ਬੁਝਵਾਨੇ ਆ ਇਹ। ਆ ਗਈ ਫਾਇਰ ਬ੍ਰਿਗੇਡ ਉਹ।
ਹੈਲੋ। ਬਾਹਰ ਖੋਲ ਦੇ। ਬਸ ਚਲਾ ਦੇ। ਅੱਗੇ ਉਹ ਚੱਕ, ਉਧਰੋਂ ਚੱਕ, ਪਿੱਛੇ ਕਣਕ ਬਣਾ ਲੈ।
ਕੀ ਹਾਲ ਆ ਵੀਰੇ?
ਫੁਆਰਾ ਬਣਾ ਲਾ ਹੋਰ ਦੀ, ਠੀਕ ਹੋ? ਫੁਆਰਾ ਬਣਾ ਲਾ ਫੁਆਰਾ। ਉਹ ਪ੍ਰੈਸ਼ਰ ਭਰਵਾ ਦੇ। ਕਣਕ ਇਹਦੇ ਲਵੀ ਆ ਵੀਰੇ।
ਕਣਕ ਨਾਲ ਆ ਵੀਰੇ ਪਿੱਛੇ ਬੀਜੀ। ਪਿੰਡ ਦਾ ਸ਼ਰਾਬੀ ਹੈ, ਕਹਿੰਦੇ ਅੱਗ ਲੱਗ ਗਈ। ਅੱਗੇ ਵੀ ਲਾਈ ਹੋਈ ਸੀ, ਅੱਗੇ ਭਜਾਈ ਵਾਲੇ ਥੋੜੀ ਬਾਲਟੀਆਂ ਪਾ ਪਾ ਕੇ।
ਹਰੇਕ ਸਾਲ ਉਰੇ ਆ ਪੈਂਦੀ ਓ ਪੈਂਦੀ ਆ, ਇਹ ਨਹੀਂ ਪਤਾ ਸਵੇਰੇ ਫੇਰ ਪਈ ਆ ਥੋੜੀ ਜਿਹੀ।
ਬੁਰਾ ਹਾਲ ਹੈ ਵੀਰੇ।
ਜਾਂਦਾ ਕੋਈ ਨਾ ਕੋਈ ਕਬਾੜ ਉਰੇ ਜ਼ਿਆਦੇ ਆ। ਕਣਕ ਵਾਲੇ, ਖੇਤ ਵਾਲੇ ਵੀਰੇ, ਤੁਸੀਂ ਖੇਤ ਵਾਲੇ ਹੋ?
ਹੈ ਜੀ? ਨਾ ਨਾ ਵੀਰੇ, ਮੈਂ ਤਾਂ ਕੁਦਰਤੀ ਜਾ ਰਿਹਾ ਸੀਗਾ।
ਉਹਨਾਂ ਭੂਤ ਤੇ ਜਾਣਾ ਬੰਦੇ ਨੂੰ ਉਹਨੂੰ।
ਹਾਂ ਹਾਂ ਵੀਰੇ, ਕਿੱਥੇ ਆ ਬੱਲੋ ਉਹਨੂੰ ਦੱਸ।
ਭੈਣ ਦੇ ਲੌੜਿਆ ਤੂੰ ਸਾਰਾ ਸਾਰਾ ਫੂਕਣਾ ਜਾਂ ਦਰਖਤਾਂ ਤੇ ਜਾਣਾ ਹੈਗੀ ਵਿਚਾਰਿਆਂ ਨੇ।
ਵੀਡੀਓ ਬਣਾ ਲਿਓ।
ਹਾਂ ਹਾਂ ਵੀਰੇ, ਵੀਡੀਓ ਬਣ ਰਹੀ ਹੈ ਸਾਰੀ।
ਨਾ ਨਾ, ਉਹਦੀ
ਹਾਂ, ਉਹਦੀ ਵੀ ਬਣਾਵਾਂਗੇ। ਅੱਗੇ ਵਾਲੀ ਬੁੱਝ ਗਈ ਵੀਰੇ?
ਆਹ ਗਰੀਬ ਬੰਦੇ ਲੱਕੜ ਤੇ ਚੜੀ ਹੋਈ ਆ।
ਅੱਗੇ ਵਾਲੀ ਬੁੱਝ ਗਈ? ਉਹ ਤੇ ਵੀ ਮਾਰ ਦਿਓ ਯਾਰ ਇੱਕ ਵਾਰ ਪ੍ਰੈਸ਼ਰ। ਹਾਂ, ਅੱਗੇ ਵੀ।
ਉਹਨਾਂ ਨੂੰ ਦੱਸਿਓ ਨਾ ਵੀ ਅਸੀਂ ਦੱਸਿਆ ਤੁਹਾਨੂੰ ਸੀਗਾ। ਮੈਂ ਖੰਨੇ ਲੰਘਿਆ, ਮੈਂ ਕਿਹਾ ਸਾਲਾ ਹੱਥ ਲਾਉਣ ਲੱਗਿਆ ਕਮਲਾ ਜਿਹਾ ਇਹ।
ਨਹੀਂ, ਕਿਹੜਾ ਬੰਦਾ ਕਿਹੜਾ?
ਦਾਰੂ ਪੀਂਦਾ ਯਾਰ, ਚੰਗਾ ਭਲਾ ਵੀ ਭੈਣ ਦਾ।
ਕਿੱਥੇ ਹੈ, ਕਿੱਥੇ ਆ?
ਆਹ ਆੜੀ ਗਲੀ ਜਾਂਦੀ ਆ ਪਿੰਡ ਚ ਨੂੰ ਆਪਣੇ, ਉਹ ਅੱਗੇ ਜਾ ਕੇ।
ਅੱਛਾ, ਘਰ ਉਹ ਮਾਰ ਪਹਿਲਾਂ ਉਧਰ ਵਾਲੀ।
ਅੱਗ ਕਿੰਨਾ ਕੁ ਭਜਾ ਲੈਂਦੇ।
ਸਹੀ ਗੱਲ ਆ।
ਫਿਰ ਬੜੀ ਜਲਦੀ ਆਏ ਨੇ ਬੰਦੇ ਹੈ। ਕਮਾਲ ਕਰਦੇ ਤੂੰ ਵੀਰ, ਤੇਰਾ ਕੁਦਰਤੀ ਮਿਲ ਗਿਆ ਭਰਾਵਾ ਤੈਨੂੰ।
ਹਾਂ, ਕੁਦਰਤੀ ਉਹ ਆ ਗਿਆ ਮੈਂ ਇੱਧਰ ਨੂੰ।
ਆਹ ਪਿਸ਼ਾਬ ਆ, ਮੈਂ ਕਿੱਥੋਂ ਫਿਰ ਮੇਰੇ ਕਹਿੰਦਾ ਮੈਂ ਉਹ ਦੇਖਣ ਚਲਿਆ ਜਾਣਾ ਉਰੇ। ਉਹ ਤੇਰਾ ਇੱਧਰ ਕਰਾ ਵੀਰੇ ਪੈਟਰੋਲ ਆ ਇਹ। ਨਹੀਂ ਵੀਰ ਡਿਊਟੀ ਤੇ ਸੀਗਾ ਹੁਣ?
ਹੈ ਜੀ?
ਇਹ ਡਿਊਟੀ ਤੇ ਨੇ?
ਹਾਂਜੀ ਹਾਂਜੀ।
ਮੈਂ ਉਧਰੋਂ ਗੱਡੀ ਲੈ ਕੇ ਪਤਾ ਅੱਗ ਲਾ ਦੇ ਗਿਆ, ਕਿਹੜਾ ਗੱਲ
ਉਹ ਨਹੀਂ, ਉਰੇ ਬੈਠਾ ਹੈ ਕਾਗਜ਼ ਚ ਮੈਂ ਕਹਿੰਦਾ ਮੈਂ ਉੱਤੋਂ ਕੀ ਲੈਣਾ, ਮੈਂ ਖੜਾ ਬੇਅੰਤ ਆ ਉਹ।
ਆਹ ਤਾਂ ਬੁਝ ਗਈ ਜੀ ਅੱਗ, ਤੇ ਅੱਗੇ ਵਾਲੀ ਦੇਖਦੇ ਹਾਂ।
ਅੱਗੇ ਤੱਕ ਮਾਰਦੇ ਮਾੜਾ ਗਿੱਲਾ ਕਰਦੇ ਆਲੇ ਨਾਲ।
ਆਹੋ ਆਹੋ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਹੈ ਜੀ।
4 ਰੁਪਏ ਵੀ ਨਾ ਕਰਿਓ। ਆਹ ਕੀ ਮਤਲਬ ਆ ਕਿ ਮੈਂ ਠੀਕ ਹੈ, ਗਲਤੀ ਕਰਦੇ ਯਾਰ। ਉਹ ਨਾ ਨਹੀਂ ਵੀਰੇ, ਪੂਰੀ ਨਾ ਆਵੇ ਆਪਣੀ ਕੋਲ।
ਆ ਜਾਓ, ਆ ਜਾਓ। ਹਾਂ, ਕੋਈ ਨਾ ਨਾ, ਉਹ ਤਾਂ ਕਿਹੜੇ ਲੈ ਕੇ ਜਾਣੀ ਹੈ।
ਉਹ ਲੈ ਸਾਡਾ ਮੋਟਰਸਾਈਕਲ ਚੱਕਿਆ ਗਿਆ ਮੇਰਾ ਨਵਾਂ।
ਅੱਛਾ, ਉਹ ਨਹੀਂ ਚੱਕ ਸਕਦਾ ਕੋਈ, ਉਹਨੂੰ ਕੁੱਟਾਂਗੇ ਬਹੁਤ।
ਕਾਨੂੰਨ ਸਾਲੇ ਲੋਕ ਬਹੁਤ ਹਰਾਮੀ।
ਆ ਜਾਓ, ਆ ਜਾਓ ਵੀਰੇ, ਮਾੜਾ ਜਿਹਾ ਅੱਗੇ ਆ ਜਾਓ
ਅੱਜ ਤੇ ਐਕਟਿਵਾ ਖੜੀ ਆ ਉਹਦੀ।
ਵੀਰੇ, ਅੱਗੇ ਲਿਆਓ ਮਾੜਾ ਜਿਹਾ।
ਬਸ
ਰੋਕ ਲੈ।
ਚਲਾ ਦੇ। ਕਿਤੇ ਨਹੀਂ ਗਿਆ ਹੋਇਆ।
ਚਲੋ ਬਾਈ, ਬੁੱਝ ਗਈ। ਠੀਕ ਹੈ ਵੀਰੇ, thank you ਯਾਰ।
ਨਾ ਕੋਈ ਤੁਹਾਡਾ ਭਰਾਵਾ ਤਾਂ ਨਾ ਤੁਸੀਂ ਮਿਲੇ ਸਾਨੂੰ।
Thank you, thank you, thank you ਸਾਰੇ। ਨਾ ਨਾ, ਸਾਰਿਆਂ ਵੀਰੇ ਧੰਨਵਾਦ ਤੁਹਾਡਾ।
ਚੰਗਾ ਭਰਾ, ਸ਼ੁਕਰੀਆ ਵੀਰੇ।